ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Proud to be a Farmer ਤੇ। ਲਓ ਮਿੱਤਰੋ, ਅੱਜ ਦਾ ਬਲੌਗ ਹੈਗਾ 3630 ਦਾ, ਇਹਦਾ ਆਪਾਂ review ਕਰਾਂਗੇ। ਇਹਦੀ ਸਾਰੀ ਮੋਡੀਫਿਕੇਸ਼ਨ ਦੱਸਾਂਗੇ ਆਪਾਂ, ਕੀ ਕੀ ਇਹ 'ਚ ਮੋਡੀਫਿਕੇਸ਼ਨ ਕਰਾਈ ਹੈ ਤੇ ਕਿੰਨਾ ਕਿੰਨਾ ਪੈਸਾ ਲੱਗ ਗਿਆ, ਸਾਰਾ ਤੁਹਾਨੂੰ ਦੱਸਾਂਗੇ। ਵੀਡੀਓ ਨਾਲ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਲਓ ਜੀ, ਇਹ model ਹੈਗਾ 2023। ਇਹ ਅਸੀਂ ਨਵੰਬਰ 'ਚ ਕਢਾਇਆ ਸੀ। ਇਹ ਉਹ ਪਹਿਲਾ ਸਾਡੇ ਏਰੀਏ ਦਾ ਟਰੈਕਟਰ ਹੈ ਜਿਹੜਾ ਇੰਡੀਕੇਟਰਾਂ 'ਚ ਚੇਂਜ ਹੋ ਕੇ ਆਏ ਸੀ। ਇਹ ਉਹ ਪਹਿਲਾ model ਹੈ। ਇਹ ਮੇਰੇ ਖਿਆਲ 'ਚ 24-25 ਨੂੰ ਲਿਆ ਸੀ ਅਸੀਂ ਤੇ ਆਹ 18 ਤਰੀਕ ਨੂੰ ਦੇਖੋ, ਇਹ ਉੱਥੋਂ ਆਇਆ ਸੀ ਆਪਦੇ ਪਲਾਂਟ 'ਚੋਂ। ਇਹ ਉਹ ਪਹਿਲਾ ਟਰੈਕਟਰ ਹੈ ਜਿਹੜਾ ਇਹ ਇੰਡੀਕੇਟਰ ਚੇਂਜ ਹੋ ਕੇ ਆਏ ਸੀ ਜਦੋਂ, ਤੇ ਪਹਿਲਾ ਪੀਸ ਹੀ ਆਪਾਂ ਨੂੰ ਡਿਲੀਵਰ ਹੋਇਆ ਸੀ। ਮੇਜਰ ਜਿਹੜਾ ਚੇਂਜ ਸੀ ਪਹਿਲਾਂ ਇਹਦਾ, ਪਹਿਲੇ ਸੀ ਇੰਡੀਕੇਟਰ, ਫਿਰ ਇਹ ਲਾਈਟਾਂ ਵੀ ਵਿੱਚ LED ਦਿੱਤੀਆਂ। ਆਹ ਚੀਜ਼ ਇਹ ਤੁਹਾਨੂੰ ਬਾਅਦ ਚ ਆਪਾਂ ਜਗਾ ਕੇ ਵੀ ਦਿਖਾ ਦਾਂਗੇ। A7 model ਹੈ ਇਹ। ਇਹ ਹੈ ਕਰੀਪਰ ਗੇਅਰ, ਜਿਵੇਂ UG gear ਆਉਂਦਾ ਇੱਕ, ਇੱਥੇ UG ਲਿਖਿਆ ਹੁੰਦਾ, ਇਹ ਆਪਣਾ ਕਰੀਪਰ ਗੇਅਰ ਹੈ। ਇਹਦੀਆਂ ਸਪੀਡਾਂ ਘੱਟ ਨੇ, ਉਹਦਾ ਤੋਰਾ ਜ਼ਿਆਦਾ ਹੋ ਜਾਂਦਾ, ਇਸ ਕਰਕੇ ਆਪਾਂ ਕਰੀਪਰ ਗੇਅਰ। ਫਿਰ ਇਹਦਾ ਵੱਡਾ ਫਰਕ ਆਇਆ ਸੀ ਆ ਸੁੱਚਾਂ ਦਾ, ਆਹ ਬਹੁਤ ਘੈਂਟ ਲੱਗਦੀਆਂ। ਉੱਪਰੋਂ ਵੀ ਤੁਹਾਨੂੰ ਦਿਖਾ ਦਿੰਦੇ ਇਹਦਾ ਮੀਟਰ। ਆਹ ਮੀਟਰ ਐਵੇਂ ਹੈ। ਆਹ ਸਾਰੇ ਆਪਣੇ RPM ਆ ਗਏ। ਆਹ ਆਪਣਾ ਹੀਟ ਵਾਲਾ ਆ ਗਿਆ, ਆਹ ਬੈਟਰੀ ਵਾਲਾ ਆ ਗਿਆ, ਫਿਊਲ ਵਾਲਾ ਆ ਗਿਆ। ਆਹ ਇੱਥੇ ਘੰਟੇ ਦੱਸਦਾ ਵੀ ਕਿੰਨੇ ਘੰਟੇ ਚੱਲ ਗਿਆ। ਆਹ ਸੁੱਚ ਬਹੁਤ ਘੈਂਟ ਆਈ ਹੈ, ਇਹ ਵਧੀਆ ਵੀ ਲੱਗਦੀ ਹੈ, ਦੂਜੀ ਤਾਂ ਨਹੀਂ, ਉਹ ਸਿੰਪਲ ਜਿਹੀ ਹੈ। ਜਿਹੜਾ ਇਹਦਾ ਸਟੀਅਰਿੰਗ ਹੈ, ਇਹ ਵੀ ਉੱਚਾ ਕਰਤਾ। ਇਹ ਤੁਹਾਨੂੰ ਬਹਿ ਕੇ ਦਿਖਾਵਾਂਗੇ, ਦੇਖੋ ਕਿੰਨਾ ਘੈਂਟ ਵਧੀਆ ਚੱਲਦਾ।
ਹਾਂ, ਇਹਦੇ ਗੇਅਰ ਵੀ ਪੁਰਾਣੇ ਨਾਲੋਂ ਥੋੜ੍ਹੇ ਜਿਹੇ ਉੱਚੇ ਕਰੇ ਨੇ। ਇਹ ਹੁਣ ਪਹਿਲਾਂ ਇਹ ਪੂਰੇ ਆ ਗਏ ਤੇ ਪਲੇਟਫਾਰਮ ਵੀ ਇਹਦਾ ਦੂਜੇ ਨਾਲੋਂ ਉੱਚਾ। ਦੇਖੋ, ਉਹਦਾ ਨੀਵਾਂ ਪਲੇਟਫਾਰਮ ਸੀ, ਇਹ ਉੱਪਰ ਆ। ਨੀਵੇਂ ਵਾਲਾ ਵੀ ਵੈਸੇ ਆਉਂਦਾ, ਉਹਦਾ ਥੋੜ੍ਹਾ ਜਿਹਾ 30,000 ਦਾ ਫਰਕ ਹੈ ਰੇਟ ਦਾ। ਇਹ 30,000 ਥੋੜ੍ਹਾ ਜਿਹਾ ਉੱਚੇ ਪਲੇਟਫਾਰਮ ਵਾਲਾ ਵੱਧ ਹੈ, ਉਹ ਥੋੜ੍ਹਾ ਜਿਹਾ ਘੱਟ ਹੈ। ਲਿੰਕਾਂ ਵਗੈਰਾ ਉਵੇਂ ਨੇ, ਸੇਮ ਨੇ, ਬਸ ਆਹ ਸੰਗਲਾਂ ਦੀ ਜਗ੍ਹਾ 'ਤੇ ਆਹ ਕਰਤੀਆਂ। ਇਹ ਵਧੀਆ ਸੰਗਲ ਨਹੀਂ ਟੁੱਟ ਟੁੱਟ ਜਾਂਦੇ ਆ, ਇਹ ਸੈੱਟ ਆ। ਬਾਕੀ ਆ ਹਾਈਡ੍ਰੋਲਿਕ ਪੰਪ ਜਿਹੜਾ ਦਿੱਤਾ, ਇਹ ਆਉਂਦਾ ਹੀ ਆ ਹੋਲੈਂਡ ਨੂੰ, ਇਹ ਖਾਸੀਅਤ ਹੈ ਇਹਦੀ। ਬਾਕੀ ਤਾਂ ਸੇਮ ਹੀ ਆ ਸਾਰਾ। ਆਹ ਦੇਖੋ, 6 ਸਾਲ ਦੀ ਵਾਰੰਟੀ ਦਿੰਦਾ ਹੋਲੈਂਡ, ਉਹ ਪਤਾ ਹੀ ਆ। ਇਹਨੂੰ ਦੇਖ ਦੇਖ ਇਹਦੀ ਰੀਸ ਕਰ ਕਰ ਇਹ ਸਭ ਦੇਣ ਲੱਗੇ ਆ। ਆਹ ਆ ਗਈ ਇਹਦੀ ਟਰਬੋ। ਟਰਬੋ ਦਾ ਰੰਗ ਪੂਰਾ ਉਡਾਇਆ ਪਿਆ। ਫਿਲਟਰ ਤੇਲ ਤੂਲ ਵਾਲੇ ਵਧੀਆ, ਆਹ ਚੀਜ਼ ਬਹੁਤ ਵਧੀਆ। ਆਹ ਸਟੇਰਿੰਗ ਦਾ ਤੇਲ ਆ ਗਿਆ। ਬਾਕੀ ਆ ਆਇਲ ਫਿਲਟਰ ਤੁਹਾਨੂੰ ਪਤਾ ਹੀ ਹੈ। ਇਹਦਾ ਟਾਰਕ ਵਧਾਇਆ ਇੱਕ ਪਿਛਲੇ ਨਾਲੋਂ, ਜਿਹੜਾ ਬੈਕਅਪ ਟਾਰਕ ਹੈ ਉਹਦਾ ਜ਼ਿਆਦਾ ਹੁੰਦਾ, ਉਹਦਾ ਘੱਟ ਹੁੰਦਾ ਸੱਚ, ਇਹਦਾ ਜ਼ਿਆਦਾ ਕਰਿਆ। ਜਿਵੇਂ ਉਹ ਚੱਕਰ 200-300 ਜ਼ਿਆਦਾ ਤੋੜਦਾ ਸੀ, ਇਹ ਥੋੜ੍ਹੇ ਜਿਹੇ ਘੱਟ ਤੋੜਦਾ। ਇੱਕ ਇਹਦੀ ਜਿਹੜੀ ਕਮੀ ਹੈ ਉਹ ਸ਼ਾਇਦ ਕੰਪਨੀ ਵਾਲੇ ਕਰਦੇ ਆ, ਆਹ ਜਿਹੜੀ ਬੈਟਰੀ ਹੈ ਇਹ ਜਮੀ ਦੇਸੀ ਦੇ ਦਿੰਦੇ ਆ। ਇਹਨਾਂ ਨੂੰ ਵਧੀਆ ਕੋਈ ਵਧੀਆ ਕੰਪਨੀ ਦੀ ਬੈਟਰੀ ਦੇਣੀ ਚਾਹੀਦੀ ਹੈ ਨਾਲ। ਇਹ ਕੰਪਨੀ ਵਾਲੇ ਕਰ ਜਾਂਦੇ ਆ, ਤੁਹਾਨੂੰ ਪਤਾ ਹੀ ਆ। ਕੰਪਨੀ ਵਾਲੇ ਨਹੀਂ, ਡੀਲਰ ਜਿਹੜੇ ਹੁੰਦੇ ਆ ਉਹ ਕਰ ਜਾਂਦੇ ਆ ਇਹ ਕੰਮ। ਆਹ ਦੇਖੋ, ਇਹਦੀ ਹੁਣ ਜਮੀ ਦੇਸੀ ਹੈ, ਪਤਾ ਨਹੀਂ ਕਿਹੜੀ ਚਾਰਜ ਹੈ। ਵਧੀਆ ਕੰਪਨੀ ਦੀ ਬੈਟਰੀ ਦਿਓ, ਚਾਹੀਦਾ ਇਹ ਡੀਲਰਾਂ ਨੂੰ। ਪਹਿਲਾਂ ਸਲੈਂਸਰ ਵੀ ਦਿੰਦੇ ਹੁੰਦੇ ਸੀ, ਹੁਣ ਇਹ ਵੀ ਦੇਣੋਂ ਹਟ ਗਏ। ਆਹ PTO clutch ਆ ਗਿਆ, ਆਹ ਲੋ ਹਾਈ ਮੀਡੀਅਮ, ਉਹ ਦੋਨੋਂ ਲੀਵਰ, ਆਹ ਸੀਟ ਅੱਗੇ ਪਿੱਛੇ ਕਰਨ ਨੂੰ। ਆਹ ਬੜੇ ਕੰਮ ਦੀ ਚੀਜ਼ ਹੈ ਇਹ, ਜਿਹਨੂੰ ਜਿਹਨੂੰ ਤਾਂ ਪਤਾ ਹੋਊ। ਜਿਵੇਂ ਆਪਾਂ ਹੁਣ ਆਫ ਸੀਜ਼ਨ ਟਰੈਕਟਰ ਖੜ੍ਹਾ ਦਿੰਦੇ ਹਾਂ, ਆਹ ਕਲੱਚ ਨੱਪ ਕੇ ਇਹ ਆਹ ਪਲੇਟ 'ਚ ਲੌਕ ਲੱਗ ਜਾਂਦਾ।
ਇਹਦਾ ਬਹੁਤ ਫਾਇਦਾ ਫਿਰ ਇਹ, ਜਿਵੇਂ ਹੁਣ ਲੰਬੇ ਸਮੇਂ ਲਈ ਟਰੈਕਟਰ ਖੜ੍ਹਾਉਣਾ, ਫਿਰ ਇਹਦਾ ਕੋਈ ਨੁਕਸਾਨ ਨਹੀਂ ਹੈ, ਉਹ ਕਲੱਚ ਪਲੇਟ ਆ ਉਹ ਸੈੱਟ ਰਹਿੰਦੀ ਹੈ। ਜਿੱਥੇ ਤੱਕ ਆਪਾਂ ਨੂੰ ਦੱਸਿਆ ਆਪਾਂ ਜਾਂ ਨੌਲੇਜ ਲਈ ਹੈ ਵੀ ਇਹ ਜਦੋਂ ਹੁਣ ਐਂ ਹੁੰਦਾ, ਇਹ ਢਿੱਲ ਪੈ ਜਾਂਦੀ ਹੈ, ਉਹ ਲੌਕ ਨਾਲ ਢਿੱਲ ਨਹੀਂ ਪੈਂਦੀ। ਆਹ ਲੌਕ ਇਹ 'ਚ ਐਂ ਲੱਗ ਜਾਂਦਾ। ਜਦੋਂ ਆਪਾਂ ਲੰਬੇ ਸਮੇਂ ਲਈ ਟਰੈਕਟਰ ਖੜ੍ਹਾਉਣਾ ਆਫ ਸੀਜ਼ਨ, ਉਦੋਂ ਐਂ ਲਾ ਕੇ ਖੜ੍ਹਾ ਦੇ। ਲਓ ਜੀ, ਗੱਲ ਕਰੀਏ ਹੁਣ ਇਹਦੀ ਮੋਡੀਫਿਕੇਸ਼ਨ ਦੀ। ਸਭ ਨਾਲੋਂ ਪਹਿਲਾਂ ਆਪਾਂ ਲਗਾਇਆ ਸੀ ਡੈਕ, ਕਿਉਂਕਿ ਡੈਕ ਬਿਨਾਂ ਤੁਹਾਨੂੰ ਪਤਾ ਟਰੈਕਟਰ ਦਾ ਕੁਛ ਨਹੀਂ। ਇੱਧਰ ਮੂਸੇ ਵਾਲਾ, ਇਹ 15-15 ਇੰਚੀ ਦੀਆਂ ਤਿੰਨ ਬੇਸਾਂ ਸੀ, ਚਾਰ ਸਪੀਕਰ ਇੱਧਰ, ਚਾਰ ਇੱਧਰ ਤੇ ਦੋ ਅੱਗੇ ਆ, ਦੋ ਬੇਸਾਂ ਅੱਗੇ। ਇਹ ਲਵਾਇਆ ਸੀ ਆਪਾਂ, ਮੈਨੂੰ ਲੱਗਿਆ ਸੀ 32-33 ਹਜ਼ਾਰ ਦਾ ਲੱਗਿਆ ਸੀ, ਕਿਉਂਕਿ ਇਹਦੇ ਬਿਨਾਂ ਟਰੈਕਟਰ ਵਧੀਆ ਨਹੀਂ ਲੱਗਦਾ, ਨਾ ਹੀ ਟਰੈਕਟਰ ਇੰਨਾ ਚੱਲਦਾ। ਫਿਰ ਆਪਾਂ ਲਾਈ ਸੀ ਆ ਬਾਰ ਲਾਈਟ, ਇਹ 1300-1400 ਦੀ ਆਈ ਸੀ। ਇਹਦਾ ਚਾਨਣ ਬਹੁਤ ਹੁੰਦਾ, ਤੁਹਾਨੂੰ ਪਤਾ ਹੀ ਹੈ। ਨਾਲ ਆ ਦੋ ਲਾਈਟਾਂ, ਇਹ ਵੀ ਮੈਨੂੰ ਲੱਗਦਾ 200 ਦੀਆਂ ਆਈਆਂ ਸੀ। ਫਿਰ ਆਪਾਂ ਆਹ ਦੋ ਲਾਈਟਾਂ ਲਵਾਈਆਂ ਸੀ, ਇਹ 2300-2400 ਦੀਆਂ ਆਈਆਂ ਸੀ ਸ਼ਾਇਦ। ਪਹਿਲਾਂ ਆਪਾਂ ਪਤਲੀਆਂ ਲਾਈਆਂ ਹੋਈਆਂ ਸੀ, ਉਹ ਟੁੱਟ ਜਾਂਦੀਆਂ। ਇਹ ਬਹੁਤ ਹੈਵੀ ਲਾਈਟ ਹੈ, ਵਧੀਆ, ਇਹਦਾ ਚਾਨਣ ਵੀ ਬਹੁਤ ਜ਼ਿਆਦਾ। ਇਹ 2300-2400 ਦੀਆਂ ਆਈਆਂ ਸੀ ਸ਼ਾਇਦ। ਫਿਰ ਆਪਾਂ ਬੰਪਰ, ਇਹ ਹੈ ਡੀਜ਼ਲ ਵਾਲਾ, ਇਹ 1 ਕੁਆਂਟਲ ਸ਼ਾਇਦ 10-12 ਕਿਲੋ ਦਾ। ਇਹ ਵੀ ਆਪਣਾ 13-14 ਹਜ਼ਾਰ ਦਾ ਤਿਆਰ ਹੋਇਆ ਸੀ। ਵੈਸੇ ਆਪਾਂ ਇਹ 'ਚ ਡੀਜ਼ਲ ਪਾਉਣਾ ਨਹੀਂ ਹੈਗਾ, ਕਿਉਂਕਿ ਫਿਰ ਇਹ ਮਿਕਸਿੰਗ ਤੁਹਾਨੂੰ ਪਤਾ ਹੋਲੈਂਡ ਜਮੀ ਨਹੀਂ ਚੱਲਦਾ, ਫਿਰ ਇਹ ਖਰਾਬ ਹੋ ਜਾਂਦਾ, ਇਹ 'ਚ ਜਰ ਜੁਰ ਪੈ ਜਾਂਦੀ ਹੈ, ਤਾਂ ਕਰਕੇ ਇਹ 'ਚ ਆਪਾਂ ਡੀਜ਼ਲ ਡੂਜ਼ਲ ਪਾਉਣਾ ਨਹੀਂ। ਇਹ ਬਸ ਉੱਦਾਂ ਹੀ ਵੇਟ ਵੀ ਭਾਰੇ ਕਰਕੇ ਬਣਵਾ ਲਿਆ। ਫਿਰ ਆਪਾਂ ਪਵਾਏ ਟਾਇਰ, ਇਹ ਮੂਹਰਲੇ ਹੈਗੇ ਆ 1016 ਦੇ BKT ਦੇ, ਪਿਛਲੇ 17 9 28 ਦੇ। ਵੈਸੇ ਇਹਨੂੰ 16 9 28 ਦੇ ਆਉਂਦੇ ਆ, ਆਪਾਂ 17 9 28 ਦੇ BKT commander ਇਹ ਪਵਾਏ ਨੇ। ਤੋਰੇ ਦਾ ਬਹੁਤ ਫਰਕ ਪੈ ਗਿਆ ਇਹਦੇ ਨਾਲ, ਬਹੁਤ ਜ਼ਿਆਦਾ ਫਰਕ ਪੈ ਗਿਆ।
ਆਹ ਮੋਡੀਫਿਕੇਸ਼ਨ ਹਜੇ ਤੱਕ ਆਪਾਂ ਕਰਾਈ ਹੈ, ਬਾਕੀ ਟਰੈਕਟਰ ਹਜੇ ਓਰੀਜਨਲ ਹੀ ਹੈ। ਹੌਲੀ ਹੌਲੀ ਦੇਖਾਂਗੇ, ਇਹਦਾ ਵੀ ਕਰਾਵਾਂਗੇ ਕੁਛ ਨਾ ਕੁਛ। ਇੱਕ ਆਹ ਜਿਹੜੀ ਚੀਜ਼ ਹੈ, ਇਹ ਜੇ ਕਿਸੇ ਨੂੰ ਪਤਾ ਹੋਵੇ ਵੀ ਇਹ A7 ਕਿਉਂ ਲਿਖਿਆ ਹੁੰਦਾ, ਤਾਂ ਕਮੈਂਟਾਂ 'ਚ ਜ਼ਰੂਰ ਦੱਸ ਦਿਓ, ਕਿਉਂਕਿ ਬਹੁਤਾ ਬੰਦਿਆਂ ਤੋਂ ਅਸੀਂ ਪੁੱਛਿਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਮਤਲਬ ਪੂਰਾ ਸਾਨੂੰ ਅਸੀਂ ਸੈਟਿਸਫਾਈ ਨਹੀਂ ਹੋਏ ਵੀ ਇਹ ਕਾਹਦੇ ਵਾਸਤੇ ਹੁੰਦਾ। ਕੋਈ ਕਹਿੰਦੇ ਉੱਦਾਂ ਹੀ ਆ ਜੀ, ਕੋਈ ਕਹਿੰਦਾ ਇਹ ਸੀਰੀਜ਼ ਹੁੰਦੀ ਹੈ ਜੀ, ਕੋਈ ਕੁਛ। ਪੂਰਾ ਸਾਨੂੰ ਕਲੀਅਰ ਜਿਹਾ ਨਹੀਂ ਹੋਇਆ, ਏਜੰਸੀ ਵਾਲਿਆਂ ਤੋਂ ਵੀ ਨਹੀਂ ਕਲੀਅਰ ਹੋਇਆ, ਹੋਰ ਛੱਡੋ। ਬਾਕੀ ਆ ਬੰਪਰ 'ਤੇ ਆਪਾਂ ਲਗਾਇਆ ਸੀ ਹਰ ਮੈਦਾਨ ਫਤਿਹ। ਇੱਕ ਇੱਧਰ ਸਟਿੱਕਰ ਜਿਹਾ ਲਵਾਇਆ ਸੀ, ਇਹਦਾ ਹਜੇ ਨਾਰਮਲ ਜੀ ਹੈ। ਇੱਕ ਆ ਨੋ ਫਾਰਮਰ ਨੋ ਫੂਡ ਵਾਲਾ ਸਟਿੱਕਰ। ਆਹ ਥੋੜ੍ਹਾ ਜਿਹਾ ਗਲਤ ਲੱਗ ਗਿਆ, ਇਹਨੂੰ ਚੇਂਜ ਕਰਾਵਾਂਗੇ ਇਹ, ਕਿਉਂਕਿ ਇਹਦੇ ਨਾਲ ਜਿਹਦਾ ਹੀ ਰੰਗ ਹੋ ਗਿਆ। ਇੱਥੇ ਕੁਛ ਹੋਰ ਲਵਾਵਾਂਗੇ ਜਿੱਦਣ ਕਿਤੇ ਗਏ। ਇੱਕ ਆਪਾਂ ਆਹ ਮਗਰਾਟ ਵੀ ਕਾਲੇ ਕਰਾਉਣੇ ਆ, ਟੇਪ ਕਰਾਵਾਂਗੇ। ਤੇ ਇਹ ਹੁਣ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਇਹਨੂੰ ਹਾਫ ਕਰਾਈਏ ਕਿ ਫੁੱਲ ਹੀ ਸਾਰਾ ਕਰਾ ਦਈਏ। ਇੱਕ ਤਾਂ ਪੂਰਾ ਹੋ ਜਾਂਦਾ, ਇੱਕ ਆ ਇੱਥੇ ਇੱਥੇ ਤੱਕ ਹੁੰਦਾ, ਵੀ ਕਿਹੜਾ ਵਧੀਆ ਲੱਗੂ। ਮੇਰੇ ਹਿਸਾਬ 'ਚ ਤਾਂ ਅੱਧਾ ਹੀ ਵਧੀਆ ਲੱਗੂਗਾ। ਬਾਕੀ ਆਹ ਸੀਟ ਕਵਰ, ਇਹ ਸੀਟ ਕਵਰ ਦਾ ਮਿੱਤਰੋ ਬਹੁਤ ਨਜ਼ਾਰਾ, ਬਹੁਤ ਵਧੀਆ, ਰਿਲੈਕਸ ਹੋ ਕੇ ਬੰਦਾ ਬਹਿੰਦਾ, ਥੱਕਦਾ ਨਹੀਂ, ਅੱਕਦਾ ਨਹੀਂ, ਕਿੰਨਾ ਚਿਰ ਮਰਜ਼ੀ ਸਾਰੀ ਦਿਹਾੜੀ ਚਾਹੇ ਚਲਾਈ ਜਾਓ। ਪਹਿਲਾਂ ਅਸੀਂ ਤੂੜੀ ਵਾਲੀ ਸੀਜ਼ਨ ਵੇਲੇ ਉਦੋਂ ਕਵਰ ਹੈ ਨਹੀਂ ਸੀ, ਬਹੁਤ ਔਖੇ ਹੁੰਦੇ ਸੀ। ਇਹਦੇ ਨਾਲ ਪੂਰਾ ਵਧੀਆ ਐਨ ਸੈੱਟ ਹੈ ਕੰਮ। ਬਹੁਤ ਜ਼ਿਆਦਾ ਹੀ ਪੋਲਾ ਇਹ, ਮਤਲਬ ਬੰਦਾ ਫਿਰ ਥੱਕਦਾ ਨਹੀਂ, ਤੁਹਾਨੂੰ ਪਤਾ ਹੀ ਹੈ। ਆਹ ਪਿੱਛੇ ਵੀ ਇੱਕ ਇਹ ਕੰਪਨੀ ਦੀ ਲਾਈਟ ਦਿੱਤੀ ਹੋਈ ਸੀ, ਇੱਕ ਆਪਾਂ ਆਹ ਲਾਤੀ ਸੀ, ਕਿਉਂਕਿ ਤੂੜੀ ਵਾਲੇ ਦੇ ਫਿਰ ਚਾਨਣ ਵੱਧ ਚਾਹੀਦਾ ਹੁੰਦਾ। ਇੰਨੀ ਕੁ ਹਜੇ ਮੋਡੀਫਿਕੇਸ਼ਨ ਕਰੀ ਹੈ ਇਹ 'ਚ। ਬਾਕੀ ਜੋ ਜੋ ਕਰਦੇ ਰਹਾਂਗੇ, ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਬਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਨਵੀਂ ਤੋਂ ਨਵੀਂ ਹੁਣ ਵੀਡੀਓ ਆਉਂਦੀ ਰਹਿਣਗੀਆਂ। ਇੱਕ ਆ ਆਪਾਂ ਲਵਾਇਆ ਸੀ, ਕਿਉਂਕਿ ਇੱਥੇ ਫਿਰ ਉਰੇ ਆਪਾਂ ਕੱਟ ਲਵਾ ਕੇ ਤਾਰਾਂ ਦੀ ਫਿਟਿੰਗ ਸਾਰੀ ਅੰਦਰੋਂ ਕਰਤੀ ਸੀ, ਪੈਪ ਪੂਪ ਪਾ ਕੇ। ਆਹ ਸੁੱਚਾਂ ਇਹਦੀਆਂ, ਕਿਉਂਕਿ ਫਿਰ ਖਿਲਾਰਾ ਜਿਹਾ ਨਹੀਂ ਪੈਂਦਾ ਤਾਰਾਂ ਦਾ, ਸਾਰੀ ਅੰਡਰਗਰਾਉਂਡ ਜੀ ਹੈ। ਇਹ ਸੁੱਚਾਂ ਨਾਲੇ ਵਧੀਆ ਲੱਗਦੀਆਂ, ਨਾਲੇ ਇੱਥੋਂ ਸ਼ੋਅ ਜਿਹੀ ਬਣ ਗਈ। ਬਸ ਇੱਕ ਕਮੀ ਰਹਿ ਗਈ, ਇਹ 'ਚ ਲਾਈਟ ਲਵਾਵਾਂਗੇ, ਇਹ ਵੀ ਫਿਰ ਜਗਿਆ ਕਰੂ, ਫਿਰ ਇਹ ਹੋਰ ਘੈਂਟ ਲੱਗੂ। ਲਓ ਜੀ, ਇਹ ਸੀ ਆਪਣੇ ਟਰੈਕਟਰ ਦਾ review. ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।